ਕਿਹਾ ਜਾ ਰਿਹਾ ਹੈ ਕਿ ਇੱਕ ਖਾਸ ਮਿਸ਼ਨ ਦੇ ਤਹਿਤ Kejriwal ਹੁਣਾਂ ਨੂੰ ਬਾਹਰ ਕੱਢਿਆ ਗਿਆ ਹੈ।
ਮੀਡੀਆ ਦੇ ਉੱਤੇ ਬੜੇ ਵੱਡੇ ਪੱਧਰ ਤੇ ਆ ਰਹੀਆਂ ਕਿ Kejriwal ਸਾਹਿਬ ਨੂੰ ਜ਼ਮਾਨਤ ਦਿੱਤੀ ਨਹੀਂ, ਦਵਾਈ ਗਈ ਹੈ। ਭਾਰਤੀ ਜਨਤਾ ਪਾਰਟੀ ਨੂੰ ਲੱਗਦਾ ਕਿ ਉਹਨਾਂ ਦਾ ਹਰਿਆਣਾ ਜਿੱਤਣਾ, ਉੱਥੇ ਹੈਟ੍ਰਿਕ ਮਾਰਨਾ ਬਹੁਤ ਜ਼ਰੂਰੀ ਹੈ। 177 ਦਿਨਾਂ ਤੋਂ ਬਾਅਦ ਅੱਜ ਉਹਨਾਂ ਨੂੰ 10 ਲੱਖ ਦੇ ਮੁਚਲਕੇ ਤੇ ਇਹ ਜ਼ਮਾਨਤ ਮਿਲੀ ਹੈ।
ਮਿਲੀ ਹੈ।
ਚੋਣਾਂ ਦੇ ਸਮੇਂ ਉਹਨਾਂ ਨੂੰ ਕੁਝ ਪੈਰੋਲ ਟਾਈਪ ਦੇ ਦਿੱਤੀ ਗਈ ਸੀ, ਉਹ ਬਾਹਰ ਆਏ ਸੀ ਤੇ 1 ਜੂਨ ਨੂੰ ਦੁਬਾਰਾ ਚਲੇ ਗਏ, ਹਾਲਾਂਕਿ ਰਿਜ਼ਲਟ 4 ਜੂਨ ਨੂੰ ਆਇਆ ਸੀ।
ਆਇਆ ਸੀ।
ਇੱਕ ਇਹਨਾਂ ਦਾ ਆਗੂ ਹੈ ਸੰਦੀਪ ਪਾਠਕ ਕਿ ਵੇਖ ਲਓ, ਨਹੀਂ ਤਾਂ ਫਿਰ ਸਾਨੂੰ ਬੰਦੇ ਖੜੇ ਕਰਨੇ ਆਉਂਦੇ ਆ। ਖਬਰਾਂ ਇਹ ਵੀ ਛਪੀਆਂ ਕੱਲ ਪਰਸੋਂ, ਇਹ ਪਾਰਟੀ ਤਾਂ ਉੱਥੇ ਜ਼ਮਾਨਤਾਂ ਨਹੀਂ ਬਚਾ ਸਕੇਗੀ, ਤੇ ਉਹਨਾਂ ਨੇ ਖੜੇ ਕਰਤੇ ਜੀ 90 ਸੀਟਾਂ ਤੇ। ਆਮ ਚਰਚਾ ਚੱਲ ਰਹੀ ਹੈ। ਹਾਲਾਂਕਿ Kejriwal ਸਾਹਿਬ ਜਿਹੜਾ ਅਮਿਤ ਸ਼ਾਹ ਨੇ ਜਾਂ ਪ੍ਰਧਾਨ ਮੰਤਰੀ ਤੇ ਉਹਨਾਂ ਤੇ ਕਾਫੀ ਤੰਜ ਕੱਸਦੇ ਨੇ।
ਸਤਿ ਸ਼੍ਰੀ ਅਕਾਲ ਜੀ, D5 channel Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਾਪ ਸਿੱਧੂ ਤੇ ਗੱਲ ਕਰਾਂਗੇ ਉਹ ਚਰਚਾ ਦੀ ਜਿਹੜੀ ਇਸ ਸਮੇਂ ਬਹੁਤ ਵੱਡੇ ਪੱਧਰ ਤੇ ਛਿੜੀ ਹੋਈ ਹੈ। ਦਰਅਸਲ ਅੱਜ Arvind Kejriwal ਹੁਣਾਂ ਨੂੰ ਜ਼ਮਾਨਤ ਸੁਪਰੀਮ ਕੋਰਟ ਦੇ ਵੱਲੋਂ ਦੇ ਦਿੱਤੀ ਗਈ ਹੈ ਤੇ ਸੁਪਰੀਮ ਕੋਰਟ ਵੱਲੋਂ ਜ਼ਮਾਨਤ ਦੇਣ ਤੋਂ ਬਾਅਦ ਜਿਹੋ ਜਿਹਾ ਮਾਹੌਲ ਬਣ ਰਿਹਾ, ਜਿਹੋ ਜਿਹੀਆਂ ਚਰਚਾਵਾਂ ਛਿੜ ਰਹੀਆਂ ਨੇ, ਉਹਨਾਂ ਤੇ ਗੱਲਬਾਤ ਕਰਾਂਗੇ। ਕਿਹਾ ਜਾ ਰਿਹਾ ਹੈ ਕਿ ਇੱਕ ਖਾਸ ਮਿਸ਼ਨ ਦੇ ਤਹਿਤ Kejriwal ਹੁਣਾਂ ਨੂੰ ਬਾਹਰ ਕੱਢਿਆ ਗਿਆ ਹੈ। ਸੋ ਮਿਸ਼ਨ ਕਿਹੜਾ ਹੈ, ਕੀ ਚਰਚਾਵਾਂ ਚੱਲ ਰਹੀਆਂ ਨੇ, ਇਸ ਬਾਬਤ ਗੱਲਬਾਤ ਕਰਦੇ ਹਾਂ ਜਸਪਾਲ ਸਿੰਘ ਢਿੱਲੋਂ ਹੁਣਾਂ ਦੇ ਨਾਲ, ਜੋ ਕਿ ਸੀਨੀਅਰ ਐਡੀਟਰ ਨੇ। ਢਿੱਲੋਂ ਸਾਹਿਬ, ਕੀ ਲੱਗਦਾ ਹੈ ਕਿ ਇਹ ਚਰਚਾਵਾਂ ਕਿੰਨੀਆਂ ਸੱਚ ਨੇ?
ਦੇਖੋ, ਆਪਾਂ ਉਹਨਾਂ ਚਰਚਾਵਾਂ ਦੀ ਗੱਲ ਕਰਾਂਗੇ ਜਿਹੜੀਆਂ ਤੁਸੀਂ ਆਪ ਦੇਖ ਰਹੇ ਹੋ। ਮੀਡੀਆ ਦੇ ਉੱਤੇ ਬੜੇ ਵੱਡੇ ਪੱਧਰ ਤੇ ਆ ਰਹੀਆਂ ਕਿ Kejriwal ਸਾਹਿਬ ਨੂੰ ਜ਼ਮਾਨਤ ਦਿੱਤੀ ਨਹੀਂ, ਦਵਾਈ ਗਈ ਹੈ।
ਜੀ।
ਇਸ ਵੇਲੇ ਭਾਰਤੀ ਜਨਤਾ ਪਾਰਟੀ ਨੂੰ ਲੱਗਦਾ ਕਿ ਉਹਨਾਂ ਦਾ ਹਰਿਆਣਾ ਜਿੱਤਣਾ, ਉੱਥੇ ਹੈਟ੍ਰਿਕ ਮਾਰਨਾ ਬਹੁਤ ਜ਼ਰੂਰੀ ਹੈ। ਸੋ ਮਨੀ ਲਾਂਡਰਿੰਗ ਕੇਸ ਦੇ ਵਿੱਚ Kejriwal ਸਾਹਿਬ ਪਹਿਲਾਂ ਜ਼ਮਾਨਤ ਤੇ ਨੇ ਤੇ ਬਾਅਦ ਦੇ ਵਿੱਚ ਉਹਨਾਂ ਨੂੰ CBI ਦੇ ਕੇਸ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਸੀ, ਇਹ ਇੱਕ ਵੱਖਰੀ ਗੱਲ ਹੈ। 177 ਦਿਨਾਂ ਤੋਂ ਬਾਅਦ ਅੱਜ ਉਹਨਾਂ ਨੂੰ 10 ਲੱਖ ਦੇ ਮੁਚਲਕੇ ਤੇ ਇਹ ਜ਼ਮਾਨਤ ਮਿਲੀ ਹੈ।
ਮਿਲੀ ਹੈ।
ਪਰ ਚੋਣਾਂ ਦੇ ਸਮੇਂ ਉਹਨਾਂ ਨੂੰ ਕੁਝ ਪੈਰੋਲ ਟਾਈਪ ਦੇ ਦਿੱਤੀ ਗਈ ਸੀ, ਉਹ ਬਾਹਰ ਆਏ ਸੀ ਤੇ 1 ਜੂਨ ਨੂੰ ਦੁਬਾਰਾ ਚਲੇ ਗਏ, ਹਾਲਾਂਕਿ ਰਿਜ਼ਲਟ 4 ਜੂਨ ਨੂੰ ਆਇਆ ਸੀ।
ਆਇਆ ਸੀ।
ਸੋ ਇਸ ਵੇਲੇ ਇਹ ਕਿਹਾ ਜਾ ਰਿਹਾ ਹੈ, ਇੱਕ ਮਾਹੌਲ ਉਹੋ ਜਿਹਾ ਬਣ ਗਿਆ। ਇੱਕ ਤਾਂ ਪ੍ਰਧਾਨ ਮੰਤਰੀ ਸਾਹਿਬ ਦਾ ਸਾਡੇ ਮੁੱਖ ਜੱਜ ਸੁਪਰੀਮ ਕੋਰਟ ਚੰਦਰਚੂੜ ਸਾਹਿਬ ਦੇ ਘਰੇ ਇੱਕ ਧਾਰਮਿਕ ਸਮਾਗਮ ਵਿੱਚ ਸ਼ਮੂਲੀਅਤ ਕਰਨੀ, ਤੇ ਅੱਜ ਹੀ ਜਿਹੜਾ ਫੈਸਲਾ ਰਾਖਵਾਂ ਰੱਖਿਆ ਸੀ Kejriwal ਦੀ ਜ਼ਮਾਨਤ ਤੇ, ਉਹ ਫੈਸਲਾ ਆ ਗਿਆ।
ਜੀ ਜੀ
ਹਾਲਾਂਕਿ ਸੁਪਰੀਮ ਕੋਰਟ ਦਾ ਆਪਣਾ ਫੈਸਲਾ ਹੈ ਕਿ ਕਿਸੇ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਬਹੁਤਾ ਚਿਰ ਰੱਖਿਆ ਨਹੀਂ ਜਾ ਸਕਦਾ। ਇਹ ਚਰਚਾਵਾਂ ਉੱਠ ਖੜੀਆਂ ਤੇ ਭਾਰਤੀ ਜਨਤਾ ਪਾਰਟੀ ਵਾਲਿਆਂ ਨੇ ਦੂਜੀ ਚਰਚਾ ਛੇੜਤੀ ਕਿ ਜਦੋਂ ਡਾਕਟਰ ਮਨਮੋਹਨ ਸਿੰਘ ਸੀ, ਉਹ ਵੀ ਇੱਕ ਪਾਰਟੀ ਦੇ ਵਿੱਚ ਗਏ ਸਨ ਪ੍ਰਧਾਨ ਮੰਤਰੀ ਦੇ ਤੌਰ ਤੇ।
ਜੀ
ਪਰ ਇਸ ਵੇਲੇ ਚੋਣਾਂ ਨੇ, ਬਹੁਤ ਸਥਿਤੀ ਜਿਹੜੀ ਪਾਰਟੀ ਹਰਿਆਣੇ ਦੇ ਵਿੱਚ 5-7 ਸੀਟਾਂ ਮੰਗਦੀ ਸੀ, ਚੱਲ 10 ਕਹਿ ਲਓ, 9 ਤਾਂ ਉਹਨਾਂ ਦਾ ਬਣਦਾ ਸੀ, ਕਿਉਂਕਿ ਉਹਨਾਂ ਕੋਲੇ ਇੱਕ ਲੋਕ ਸਭਾ ਸੀਟ ਤੇ ਉਹ ਚੋਣ ਲੜੇ ਸੀ।
ਜੀ
ਇੱਕ ਲੋਕ ਸਭਾ ਦੇ ਵਿੱਚ ਵਿਧਾਨ ਸਭਾ ਦੀਆਂ 9 ਸੀਟਾਂ ਆਉਂਦੀਆਂ ਨੇ, ਉਹ ਕੁਰੂਕਸ਼ੇਤਰ ਲੜੇ ਸੀਗੇ।
ਜੀ ਹੂੰ
ਉਸ ਤੋਂ ਬਾਅਦ ਇੱਕ ਇਹਨਾਂ ਦਾ ਆਗੂ ਹੈ ਸੰਦੀਪ ਪਾਠਕ ਕਿ ਵੇਖ ਲਓ, ਨਹੀਂ ਤਾਂ ਫਿਰ ਸਾਨੂੰ ਬੰਦੇ ਖੜੇ ਕਰਨੇ ਆਉਂਦੇ ਆ। ਜਿਹੜੀ ਖਬਰਾਂ ਇਹ ਵੀ ਛਪੀਆਂ ਕੱਲ ਪਰਸੋਂ, ਇਹ ਪਾਰਟੀ ਤਾਂ ਉੱਥੇ ਜ਼ਮਾਨਤਾਂ ਨਹੀਂ ਬਚਾ ਸਕੇਗੀ, ਤੇ ਉਹਨਾਂ ਨੇ ਖੜੇ ਕਰਤੇ ਜੀ 90 ਸੀਟਾਂ ਤੇ।
ਜੀ।
ਸੋ ਆਮ ਚਰਚਾ ਚੱਲ ਰਹੀ ਹੈ। ਹਾਲਾਂਕਿ Kejriwal ਸਾਹਿਬ ਜਿਹੜਾ ਅਮਿਤ ਸ਼ਾਹ ਨੇ ਜਾਂ ਪ੍ਰਧਾਨ ਮੰਤਰੀ ਤੇ ਉਹਨਾਂ ਤੇ ਕਾਫੀ ਤੰਜ ਕੱਸਦੇ ਨੇ, ਇਹ ਕੁਝ ਕੀਤਾ ਜਾਂਦਾ ਹੈ, ਪਰ ਇਹਦੇ ਬਾਵਜੂਦ ਜਦੋਂ ਇਹ ਸਟੇਜ ਤੇ ਆ ਕੇ ਇਹ ਕੁਝ ਹੋਣਾ, ਇਹ ਚਰਚਾ ਦਾ ਵਿਸ਼ਾ ਹੈਗਾ।
ਹੂੰ ਜੀ
ਇਹਦਾ ਸਪਸ਼ਟੀਕਰਨ ਤਾਂ Kejriwal ਸਾਹਿਬ ਜਾਂ ਨਤੀਜੇ ਦੇਣਗੇ ਕਿ Kejriwal ਸਾਹਿਬ ਦੀ ਜ਼ਮਾਨਤ ਦਾ ਕਿਸੇ ਤੇ ਕੋਈ ਅਸਰ ਪਿਆ ਨਹੀਂ ਪਿਆ ਉਸ ਤਰ੍ਹਾਂ ਦਾ, ਪਰ ਚਰਚਾ ਦਾ ਵਿਸ਼ਾ ਜ਼ਰੂਰ ਬਣ ਗਿਆ ਕਿ Arvind Kejriwal ਸਾਹਿਬ ਦੀ ਜ਼ਮਾਨਤ ਇਸ ਵੇਲੇ ਕਰਾਈ ਜਾਣੀ ਇਹ ਆਪਣੇ ਆਪ ਦੇ ਵਿੱਚ ਕਾਫੀ ਅਹਿਮ ਹੈ।
ਹੂੰ
ਤੇ ਇੱਕ ਜ਼ਮਾਨਤ ਜੰਮੂ ਕਸ਼ਮੀਰ ਵਾਲੀ
ਜੀ ਜੀ ਬਿਲਕੁਲ, ਰਸੀਦ ਉਹਨਾਂ ਦੀ ਹੂੰ
ਇੰਜੀਨੀਅਰ ਰਸੀਦ, ਉਹ ਵੀ ਇਸ ਮੌਕੇ ਤੇ ਹੋਣੀ, ਤੇ ਫਿਰ ਜਦੋਂ ਉਹਦੇ ਵੀ NSA ਲੱਗਿਆ ਸੀ, ਅੰਮ੍ਰਿਤਪਾਲ ਤੇ ਹੋਰਨਾਂ ਤੇ ਵੀ NSA ਲੱਗਿਆ, ਅੰਮ੍ਰਿਤਪਾਲ ਸਿੰਘ ਨੇ ਵੀ ਹਾਈ ਕੋਰਟ ਦੇ ਵਿੱਚ ਪਾਈ ਹੋਈ ਹੈ।
ਜੀ
ਤਾਂ ਕੀ ਜਿੱਥੇ ਇਹਨਾਂ ਨੂੰ ਰਾਹਤ ਮਿਲੀ ਹੈ, ਉੱਥੇ ਭਾਈ ਅੰਮ੍ਰਿਤਪਾਲ ਸਿੰਘ ਤੇ ਕੋਈ ਹੋਰ ਜਿਹੜੇ ਨੇ NSA ਅਧੀਨ, ਕੋਈ ਉਹਨਾਂ ਤੇ ਵੀ ਰਹਿਮਤ ਦਾ ਬੱਦਲ ਭਾਰਤੀ ਜਨਤਾ ਪਾਰਟੀ ਦਾ ਆ ਸਕਦਾ, ਸਮਾਂ ਦੱਸੇਗਾ।
ਹੂੰ ਜੀ ਆ ਸਕਦਾ। ਜੀ ਢਿੱਲੋਂ ਸਾਹਿਬ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਹਰਿਆਣਾ ਵਿਧਾਨ ਸਭਾ ਚੋਣਾਂ ਦਾ, ਹੁਣ ਸਵਾਲ ਇਹ ਹੈ ਕਿ ਜੰਮੂ ਵਾਲਿਆਂ 'ਚ ਵੀ, ਜੰਮੂ 'ਚ ਵੀ ਵਿਧਾਨ ਸਭਾ ਚੋਣਾਂ ਨੇ, ਉੱਥੇ ਵੀ ਮਿਲ ਗਈ ਤੇ ਇੱਧਰ ਹਰਿਆਣਾ 'ਚ ਵੀ ਮਿਲ ਗਈ। ਹੁਣ ਸਵਾਲ ਤਾਂ ਇਹ ਹੈ ਵੀ ਇਹ ਇਫੈਕਟ ਕਿੰਨਾ ਕਰੇਗੀ, ਕਿਉਂਕਿ ਕਾਂਗਰਸ ਦੇ ਨਾਲ ਸਾਫ਼ ਇਨਕਾਰ ਕਰਤਾ ਵੀ ਇਸ ਤਾਂ 90 ਸੀਟਾਂ ਤੇ ਲੜਨਾ ਤੇ ਉਧਰ ਨਾਲ ਹੀ ਜ਼ਮਾਨਤ ਮਿਲ ਜਾਣੀ, ਇਹ ਦੋ ਚੀਜ਼ਾਂ ਕੋਰਿਲੇਟ ਨੇ। ਤੁਹਾਨੂੰ ਕੀ ਲੱਗਦਾ ਕਿ ਇਫੈਕਟ ਪਾਏਗਾ ਹਰਿਆਣਾ ਵਿਧਾਨ ਸਭਾ ਚੋਣਾਂ ਤੇ?
ਦੇਖੋ ਜੀ, ਇਹ ਤਾਂ ਨਤੀਜਾ ਦੱਸੇਗਾ, ਪਰ ਯਤਨ ਤਾਂ ਹਰ ਬੰਦਾ ਕਰਦਾ ਹੈਗਾ। ਹਰ ਸਿਆਸੀ ਪਾਰਟੀ ਵੱਖ-ਵੱਖ ਕੋਣ ਤੋਂ ਦੇਖ ਰਹੀ ਹੈ, ਇਹ ਕੁਛ ਕਹਿੰਦੇ ਨੇ ਤੇ ਭਾਰਤੀ ਜਨਤਾ ਪਾਰਟੀ ਵਾਲੇ ਕੁਝ ਕਹਿੰਦੇ ਆ ਜਿਹੜਾ 8 ਅਕਤੂਬਰ ਦਾ ਨਤੀਜਾ ਹੋਊਗਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਉਹਨੇ ਕਰ ਦੇਣਾ।
ਜੀ,
ਹਾਲੇ ਤੱਕ ਵੱਖ-ਵੱਖ ਉਸ ਤੋਂ ਕੋਨਾਂ ਤੋਂ ਸਿਆਸੀ ਆਗੂ ਆਪੋ ਆਪਣੇ ਬਿਆਨ ਦਾਗ ਰਹੇ
ਜੀ। ਸੋ ਇੱਕ ਮਹੀਨੇ ਤੋਂ ਘੱਟ ਦਾ ਸਮਾਂ ਜਿਹੜਾ ਉਹ ਹਰਿਆਣਾ ਵਿਧਾਨ ਸਭਾ ਦੇ ਵਿੱਚ ਰਹਿ ਗਿਆ ਤੇ ਅਜਿਹੇ ਦੇ ਵਿੱਚ Kejriwal ਉਹਨਾਂ ਨੂੰ ਇਹ ਜ਼ਮਾਨਤ ਮਿਲਣੀ ਬਹੁਤ ਜ਼ਿਆਦਾ ਅਹਿਮ ਮੰਨੀ ਜਾ ਰਹੀ ਹੈ। ਪਰ ਢਿੱਲੋਂ ਸਾਹਿਬ ਹੁਣੀ ਜਿਸ ਤਰ੍ਹਾਂ ਕਹਿ ਕੇ ਗਏ ਨੇ ਕਿ ਸਮਾਂ ਦੱਸੇਗਾ, ਨਤੀਜੇ ਦੱਸਣਗੇ ਕਿ ਆਖਿਰਕਾਰ ਇਹ ਜ਼ਮਾਨਤ ਕਿੰਨਾ ਇਫੈਕਟ ਪਾਉਂਦੀ ਹੈ ਤੇ ਕੀ ਇਹ ਜਿਹੜਾ ਚਰਚਾਵਾਂ ਛਿੜੀਆਂ ਨੇ, ਕੀ ਇਹ ਜ਼ਮਾਨਤ ਕਿਸੇ ਪਰਪਸ ਨਾਲ ਦਿੱਤੀ ਗਈ ਹੈ ਜਾਂ ਫਿਰ ਕੁਝ ਹੋਰ ਗੱਲ ਹੈ। ਸੋ ਇਸੇ ਤਰ੍ਹਾਂ ਗੱਲਬਾਤ ਹੋਰ ਵਿਸ਼ੇ ਦੇ ਨਾਲ ਜੁੜਦੇ ਰਵਾਂਗੇ। ਮੈਨੂੰ ਦਿਓ ਆਗਿਆ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।